ਮੇਰਾ ਨਾਮ ਦੀਪਕ ਹੈ।
ਹਾਂਜੀ।
ਪਿੰਡ ਮੌ ਸਾਹਿਬ।
ਜੀ ਜੀ।
ਮੈਂ ਕੰਮ ਤੋਂ ਆ ਰਿਹਾ ਸੀਗਾ ਬਾਈਕ 'ਤੇ ਅਤੇ ਫਲੋਰ ਮੈਨੂੰ ਟੱਕਰੀ ਅਤੇ ਮੈਂ ਉਹ ਮੈਨੂੰ ਮੈਂ ਕਿਹਾ ਵੀ ਉਹ ਕਹਿੰਦੇ ਮੈਨੂੰ ਛੱਡ ਆਓ ਵੀ, ਮੈਂ ਕਿਹਾ ਚੱਲ ਮੈਂ ਗੰਨੇ ਪਿੰਡ ਹੀ ਜਾਣਾ ਕੰਮ 'ਤੇ, ਮੈਂ ਤੈਨੂੰ ਉੱਥੇ ਉਤਾਰ ਦੂੰਗਾ, ਤੂੰ ਉੱਥੋਂ ਆਟੋ 'ਤੇ ਬਹਿ ਜਾਈਂ।
ਜੀ। ਹਾਂਜੀ। ਹੂੰ ਹੂੰ। ਹੂੰ ਹੂੰ।
ਮੈਂ ਉੱਥੇ ਗੰਨੇ ਪਿੰਡ ਜਾ ਰਿਹਾ ਸੀ, ਬਸ ਰਸਤੇ 'ਚ ਮੋਟਰਸਾਈਕਲ ਬਾਈਕ ਮੋਟਰਸਾਈਕਲ ਬਹੁਤ ਤੇਜ਼ ਸੀਗਾ ਮੂਹਰੇ ਜਿਹੜਾ ਮੇਰੇ ਮੂਹਰੇ ਜਾ ਰਿਹਾ ਸੀਗਾ ਅਤੇ ਉਹਨੇ ਇੱਕਦਮ ਹੀ ਬ੍ਰੇਕ ਮਾਰਤੀ, ਮੈਂ ਉਹਨਾਂ ਦੇ ਵਿੱਚ ਲੱਗਾ ਮੋਟਰਸਾਈਕਲ 'ਚ, ਮੋਟਰਸਾਈਕਲ ਦੇ ਵਿੱਚ ਵੱਜ ਗਿਆ ਸੀ, ਸਾਈਡ ਨੂੰ ਡਿੱਗ ਪਏ, ਸਾਈਡ ਨੂੰ ਡਿੱਗੇ, ਫਿਰ ਟਰੱਕ ਉੱਪਰ ਚੜ੍ਹ ਗਿਆ।
ਜੀ। ਜੀ। ਹੂੰ। ਹੂੰ। ਕੀ ਲੜਕੀ ਨੌਨ ਸੀ ਤੁਹਾਡੇ?
ਹਾਂਜੀ।
ਨੌਨ ਸੀ ਲੜਕੀ, ਲੱਗ ਵਾਕਫ ਸੀ, ਜਾਣਦੇ ਸੀ?
ਜਾਣਦੇ ਸੀ।
ਅੱਛਾ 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 ਅੱਛਾ। ਤੁਹਾਡੇ ਕੀ ਲੱਗਿਆ?
ਮੇਰੇ ਤਾਂ ਗੁੱਟ 'ਤੇ ਲੱਗੇ ਬਸ।
ਮੇਰਾ ਨਾਮ ਡਾਕਟਰ ਰੋਹਿਤ ਹੈ, ਐਸ ਡੀ ਐਚ ਫਿਲੌਰ ਤੋਂ। ਇੱਕ ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਸਾਡੇ ਤੋਂ। ਇੱਕ ਸੀਗੀ ਕੁੜੀ ਜਿਹਦਾ ਨਾਮ ਸੀਗਾ ਮਨਦੀਪ ਕੌਰ, ਡਾਟਰ ਆਫ ਮੇਜਰ ਸਿੰਘ, ਸੋਲਾਂ ਸਤਾਰਾਂ ਸਾਲ ਦੀ ਕੁੜੀ ਸੀਗੀ। ਉਹ ਬਰੋਡ ਡੈਡ ਸੀਗੀ। ਇਹਨਾਂ ਦਾ ਕੋਈ ਐਕਸੀਡੈਂਟ ਹੋਇਆ ਸੀਗਾ ਗੰਨੇ ਪਿੰਡ ਕੋਲ ਲਾਗੇ, ਕੋਈ ਪੈਟਰੋਲ ਪੰਪ ਲਾਗੇ ਕੋਈ ਹੋਇਆ ਸੀ ਤੇ ਉਹ ਤਾਂ ਬਰੋਡ ਡੈਡ ਸੀਗੇ ਕੁੜੀ ਜਿਹੜੀ ਸੀਗੀ।
ਜੀ। ਜੀ ਜੀ। ਜੀ।
ਇੱਕ ਮੁੰਡਾ ਸੀਗਾ ਦੀਪਕ, ਉਹ ਵੀ ਮਾਊ ਸਾਹਿਬ ਤੋਂ ਹੀ ਆ ਮੁੰਡਾ, ਤੇ ਉਹਦੇ ਲੈਫਟ ਰਿਸਟ ਤੇ ਫ੍ਰੈਕਚਰ ਆ।
ਹਾਂਜੀ। ਹਾਂਜੀ।
ਉਹ ਠੀਕ ਆ, ਉਹਦੀ ਕੰਡੀਸ਼ਨ ਬਿਲਕੁਲ ਠੀਕ ਆ ਮੁੰਡੇ ਦੀ।
Thank you.
ਗੰਨੇ ਪਿੰਡ ਰੋਡ ਤੇ ਸੁਬਾਹ ਜਿਹੜਾ ਐਕਸੀਡੈਂਟ ਹੋਇਆ ਸੀ ਲੜਕੀ ਦਾ, ਤੇ ਟਰੱਕ ਦੇ ਥੱਲੇ ਆਉਣ ਕਰਕੇ ਉਹਦੀ ਲੜਕੀ ਦੀ ਮੌਤ ਹੋ ਗਈ। ਲੜਕੀ ਦੀ ਡੈੱਡ ਬੋਡੀ ਜਿਹੜੀ ਹੈ ਲਿਆ ਕੇ ਜਿਹੜੀ ਸਿਵਲ ਹਸਪਤਾਲ ਅ, ਕਾਰਵਾਈ ਲਈ ਜਮ੍ਹਾਂ ਕਰਾਤੀ ਹੈ, ਤੇ ਜੋ ਵੀ ਉਹਦੇ ਪੇਰੈਂਟਸ ਹੋਣਗੇ ਉਹਨਾਂ ਦੇ ਬਿਆਨ ਲਿਖ ਕੇ ਤਾਂ ਅਸੀਂ ਕਾਰਵਾਈ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਲੜਕੀ ਦੀ?
ਲੜਕੀ ਦੀ ਉਮਰ ਦੇ ਬਾਰੇ ਵਰਗਾ ਸਤਾਰਾਂ ਅਠਾਰਾਂ ਸਾਲਾਂ ਦੇ ਕਰੀਬ ਹੈਗੀ ਹੈ।
ਸੋਲਾਂ।
ਕਾਰਨ ਕਿੱਦਾਂ ਹੋਇਆ ਹਾਦਸੇ ਦਾ? ਹਾਦਸੇ ਦੇ ਕਾਰਨਾਂ ਦਾ ਤਫਤੀਸ਼ ਕਰੂੰਗਾ ਮੈਂ, ਦੇਖੂੰਗਾ ਵੀ ਕੀ ਗੱਲ ਹੋਈ ਹੈ।